ਵੱਡੀ ਖਬਰ ਹੈ, ਜਸਟਿਨ ਟਰੂਡੋ ਅਸਤੀਫਾ ਦੇਣ ਦੇ ਲਈ ਤਿਆਰ ਨੇ। ਕੈਨੇਡੀਅਨ ਮੀਡੀਆ ਦੇ ਵਿੱਚ ਇਹ ਖਬਰ ਜਿਹੜੀ ਹੈ ਹੁਣ ਨਸ਼ਰ ਹੋਣੀ ਸ਼ੁਰੂ ਹੋ ਗਈ ਹੈ ਕਿ ਕੱਲ ਸਵੇਰੇ, ਯਾਨੀ ਕਿ ਉਧਰ ਜਦੋਂ ਸੋਮਵਾਰ ਹੋਣਾ ਆ, ਤਾਂ ਕੈਨੇਡੀਅਨ ਪੀਐਮ ਜਿਹੜੇ ਜਸਟਿਨ ਟਰੂਡੋ ਨੇ, ਉਹ ਪਾਰਟੀ ਪ੍ਰਧਾਨ ਯਾਨੀ ਪਾਰਟੀ ਲੀਡਰਸ਼ਿਪ ਤੋਂ ਅਸਤੀਫਾ ਦੇ ਸਕਦੇ ਨੇ, ਕਿਉਂਕਿ ਲਗਾਤਾਰ ਜਿਹੜੀਆਂ ਬਗਾਵਤਾਂ ਨੇ ਉਹਨਾਂ ਦੀ ਆਪਦੀ ਪਾਰਟੀ ਦੇ ਵਿੱਚ ਉੱਡਣੀਆਂ ਸ਼ੁਰੂ ਹੋ ਗਈਆਂ ਨੇ। ਉਹਨਾਂ ਦੇ ਖਿਲਾਫ ਉਹਨਾਂ ਨੂੰ ਅਸਤੀਫਾ ਦੇਣ ਦੇ ਲਈ ਕਿਹਾ ਹੈ। ਦਰਅਸਲ ਬੁੱਧਵਾਰ ਨੂੰ ਪਾਰਟੀ ਦੀ ਮੀਟਿੰਗ ਹੋਣੀ ਹੈ ਔਰ ਉਸ ਦੇ ਵਿੱਚ ਸਾਰੇ ਪਾਰਟੀ ਮੈਂਬਰ ਤਕਰੀਬਨ ਜਿਹੜੇ ਵਿਰੋਧ ਕਰਦੇ ਨੇ, ਉਹਨਾਂ ਨੇ ਅਸਤੀਫੇ ਦੀ ਮੰਗ ਕਰਨੀ ਹੈ। ਪਰ ਕਿਹਾ ਜਾ ਰਿਹਾ ਕਿ ਜਸਟਿਨ ਟਰੂਡੋ ਉਸ ਤੋਂ ਪਹਿਲਾਂ ਅਸਤੀਫਾ ਦੇ ਸਕਦੇ ਨੇ, ਯਾਨੀ ਕਿ ਕੱਲ੍ਹ ਉਹ ਅਸਤੀਫਾ ਦੇ ਸਕਦੇ ਨੇ ਔਰ ਉਸ ਤੋਂ ਬਾਅਦ ਬੁੱਧਵਾਰ ਵਾਲੀ ਮੀਟਿੰਗ ਦੇ ਵਿੱਚ ਉਹ ਸ਼ਾਮਲ ਹੋ ਸਕਦੇ ਨੇ। ਜਸਟਿਨ ਟਰੂਡੋ ਦੀਆਂ ਕਈ ਪਾਲਿਸੀਆਂ, ਸਪੈਸ਼ਲੀ ਜੇ ਕਹੀਏ ਕਿ ਹੈਲਥ ਤੇ ਇਮੀਗ੍ਰੇਸ਼ਨ ਪਾਲਿਸੀਜ਼ ਨੂੰ ਲੈ ਕੇ ਜਿਹੜਾ ਆ ਲਗਾਤਾਰ ਜਸਟਿਨ ਟਰੂਡੋ ਘਿਰੇ ਹੋਏ ਨੇ ਔਰ ਉਹਨਾਂ ਦੀ ਇਸ ਪਾਲਿਸੀ ਤੋਂ ਬਾਅਦ ਉਹਨਾਂ ਦੀ ਕਿਰਕਰੀ ਬਹੁਤ ਹੋਈ ਹੈ, ਪਾਰਟੀ ਦੇ ਅੰਦਰ ਵਿਰੋਧ ਹੋਣਾ ਸ਼ੁਰੂ ਹੋ ਗਿਆ। ਹਾਲਾਂਕਿ ਕਹੀਏ ਕਿ ਨਵੀਂ ਸਰਕਾਰ ਦੇ ਵਿੱਚ ਹੁਣ ਬਹੁਤਾ ਟਾਈਮ ਨਹੀਂ ਹੈਗਾ, ਵੋਟਾਂ ਦੇ ਵਿੱਚ ਬਹੁਤਾ ਟਾਈਮ ਨਹੀਂ ਹੈਗਾ, ਪਰ ਜਸਟਿਨ ਟਰੂਡੋ ਤੋਂ ਪਾਰਟੀ ਲੀਡਰਸ਼ਿਪ ਦੇ ਦੇ ਤੋਂ ਬਤੌਰ ਅਸਤੀਫਾ ਲੈਣਾ ਇੱਕ ਵੱਡੀ ਗੱਲ ਹੈ ਔਰ ਉਦੋਂ ਅਸਤੀਫਾ ਲੈਣਾ ਜਦੋਂ ਪਾਰਟੀ ਦੇ ਅੰਦਰ ਬਹੁਤ ਵੱਡੀ ਬਗਾਵਤ ਹੋਵੇ, ਕਿਉਂਕਿ ਬੁੱਧਵਾਰ ਨੂੰ ਇਹਨਾਂ ਦੀ ਮੀਟਿੰਗ ਹੈ, ਪਾਰਟੀ ਆਲ ਪਾਰਟੀ ਦੀ ਮੀਟਿੰਗ ਹੈ ਔਰ ਉਸ ਮੀਟਿੰਗ ਦੇ ਵਿੱਚ ਕਹਿੰਦੇ ਨੇ ਸੀ ਕਿ ਇਹਨਾਂ ਦੇ ਅਸਤੀਫੇ ਬਾਰੇ ਗੱਲ ਉੱਡਣੀ ਸੀਗੀ ਔਰ ਹੁਣ ਇਹਨਾਂ ਨੇ ਇਸ ਕਰਕੇ ਪਹਿਲਾਂ ਹੀ ਅਸਤੀਫਾ ਦੇ ਦਿੱਤਾ ਔਰ ਉਸ ਤੋਂ ਬਾਅਦ ਇਹ ਬੁੱਧਵਾਰ ਵਾਲੀ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਕੈਨੇਡੀਅਨ ਪੀਐਮ ਜਸਟਿਨ ਟਰੂਡੋ ਜਿਹੜੇ ਨੇ, ਜੇਕਰ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਇੰਡੀਅਨ ਇਕਨੋਮੀ ਜਾਂ ਇੰਡੀਅਨ ਇਮੀਗ੍ਰੇਸ਼ਨ ਨੂੰ ਲੈ ਕੇ ਲਗਾਤਾਰ ਉਹਨਾਂ ਦਾ ਰਵੱਈਆ ਜਿਹੜਾ ਸੀਗਾ ਉਹ ਬਹੁਤ ਕਹੀਏ ਕਿ ਨਾਰਮਲ ਰਿਹਾ ਆ ਔਰ ਬਹੁਤ ਜ਼ਿਆਦੀਆਂ ਛੂਟਾਂ ਵੀ ਸੀਗੀਆਂ ਤੇ ਬੜਾ ਲੀਨੀਐਂਟ ਰਿਹਾ ਸੀਗਾ। ਪਰ ਹੁਣ ਲਗਾਤਾਰ ਕੈਨੇਡਾ ਇਮੀਗ੍ਰੇਸ਼ਨ ਨੇ ਜਿਹੜਾ ਆ ਬਹੁਤ ਸਖਤਾਈਆਂ ਕਰ ਦਿੱਤੀਆਂ ਔਰ ਇਹ ਕਿਹਾ ਗਿਆ ਕਿ ਇਨਫਲੇਸ਼ਨ ਦਾ ਕਾਰਨ ਵੱਧ ਤੋਂ ਵੱਧ ਇਮੀਗ੍ਰੈਂਟ ਕੈਨੇਡਾ ਸੱਦਣੇ ਵੀ ਆ ਔਰ ਇਹਨਾਂ ਦੀ ਜਿਹੜੀ ਇਕਨੋਮੀ ਪਾਲਿਸੀ ਹੈ ਜਿਹੜੀ ਹੈ ਉਸ ਨੇ ਵੀ ਕੈਨੇਡਾ ਦਾ ਬਹੁਤ ਨੁਕਸਾਨ ਕੀਤਾ। ਇਸੇ ਕਰਕੇ ਇਹਨਾਂ ਦੀ ਆਪਦੀ ਪਾਰਟੀ ਦੇ ਅੰਦਰ ਵੀ ਇਹਨਾਂ ਦੇ ਲਈ ਬਗਾਵਤ ਛਿੜੀ ਹੋਈ ਸੀਗੀ ਔਰ ਉਸੇ ਬਗਾਵਤ ਦੇ ਚੱਲਦਿਆਂ ਹੁਣ ਜਸਟਿਨ ਟਰੂਡੋ ਜਿਹੜੇ ਨੇ ਉਹਨਾਂ ਨੇ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ ਹੈ। ਉਹ ਪਾਰਟੀ ਲੀਡਰਸ਼ਿਪ ਤੋਂ ਅਸਤੀਫਾ ਦੇ ਦੇਣਗੇ। ਸਵੇਰੇ ਐਲਾਨ ਹੋ ਸਕਦਾ ਹੈ, ਕਿਉਂਕਿ ਅੱਜ ਸਾਰੀਆਂ ਜਿਹੜੀਆਂ ਉੱਥੇ ਦੀਆਂ ਅਖਬਾਰਾਂ ਨੇ, ਵੱਡੇ ਮੀਡੀਆ ਅਦਾਰੇ ਨੇ, ਉਹਨਾਂ ਨੇ ਇਹ ਖਬਰ ਨਸ਼ਰ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਜਸਟਿਨ ਟਰੂਡੋ ਅਸਤੀਫਾ ਦੇਣ ਦੇ ਲਈ ਤਿਆਰ ਨੇ। ਪਰ ਗੱਲ ਇਹ ਹੁੰਦੀ ਹੈ ਕਿ ਜਸਟਿਨ ਟਰੂਡੋ ਤੋਂ ਬਾਅਦ ਪਾਰਟੀ ਲੀਡਰ ਕੌਣ ਹੋਏਗਾ? ਕੀ ਇਸ ਵਾਰ ਇਹਨਾਂ ਦੀ ਪਾਰਟੀ ਦਾ ਜਿਹੜਾ ਚਿਹਰਾ ਆ, ਚਿਹਰਾ ਮੋਹਰਾ, ਜਿਹੜਾ ਪੀਐਮ ਚਿਹਰਾ ਆ, ਉਹ ਕੋਈ ਹੋਰ ਹੋ ਸਕਦਾ ਆ ਔਰ ਕੀ ਬੁੱਧਵਾਰ ਵਾਲੀ ਮੀਟਿੰਗ ਦੇ ਵਿੱਚ ਕੋਈ ਹੋਰ ਵੀ ਵੱਡਾ ਐਲਾਨ ਕੀਤਾ ਜਾ ਸਕਦਾ ਹੈ? ਇਹ ਵੀ ਬੜੀ ਵੱਡੀ ਖਬਰ ਆ। ਫਿਲਹਾਲ ਇਹ ਖਬਰ ਦੇ ਨਾਲ ਇਮੀਗ੍ਰੇਸ਼ਨ ਜਾਂ ਇੰਡੀਅਨ ਪਾਲਿਸੀ ਦੇ ਉੱਤੇ ਕੀ ਅਸਰ ਪਏਗਾ, ਇਹ ਵੀ ਦੇਖਣਾ ਹੋਏਗਾ। ਪਰ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਹੈ ਕਿ ਜਸਟਿਨ ਟਰੂਡੋ ਅਸਤੀਫਾ ਦੇਣ ਲਈ ਤਿਆਰ ਨੇ, ਭਲਕੇ ਯਾਨੀ ਕਿ ਸਵੇਰੇ ਕੈਨੇਡਾ ਦੇ ਵਿੱਚ ਅਸਤੀਫਾ ਦੇ ਦੇਣਗੇ। ਵੱਡੀ ਖਬਰ ਹੈ, ਜਸਟਿਨ ਟਰੂਡੋ ਅਸਤੀਫਾ ਦੇਣ ਦੇ ਲਈ ਤਿਆਰ ਨੇ। ਕੈਨੇਡੀਅਨ ਮੀਡੀਆ ਦੇ ਵਿੱਚ ਇਹ ਖਬਰ ਜਿਹੜੀ ਹੈ ਹੁਣ ਨਸ਼ਰ ਹੋਣੀ ਸ਼ੁਰੂ ਹੋ ਗਈ ਹੈ ਕਿ ਕੱਲ ਸਵੇਰੇ, ਯਾਨੀ ਕਿ ਉਧਰ ਜਦੋਂ ਸੋਮਵਾਰ ਹੋਣਾ ਆ, ਤਾਂ ਕੈਨੇਡੀਅਨ ਪੀਐਮ ਜਿਹੜੇ ਜਸਟਿਨ ਟਰੂਡੋ ਨੇ ਉਹ ਪਾਰਟੀ ਪ੍ਰਧਾਨ ਯਾਨੀ ਪਾਰਟੀ ਲੀਡਰਸ਼ਿਪ ਤੋਂ ਅਸਤੀਫਾ ਦੇ ਸਕਦੇ ਨੇ, ਕਿਉਂਕਿ ਲਗਾਤਾਰ ਜਿਹੜੀਆਂ ਬਗਾਵਤਾਂ ਨੇ ਉਹਨਾਂ ਦੀ ਆਪਦੀ ਪਾਰਟੀ ਦੇ ਵਿੱਚ ਉੱਡਣੀਆਂ ਸ਼ੁਰੂ ਹੋ ਗਈਆਂ ਨੇ। ਉਹਨਾਂ ਦੇ ਖਿਲਾਫ ਉਹਨਾਂ ਨੂੰ ਅਸਤੀਫਾ ਦੇਣ ਦੇ ਲਈ ਕਿਹਾ ਹੈ। ਦਰਅਸਲ ਬੁੱਧਵਾਰ ਨੂੰ ਪਾਰਟੀ ਦੀ ਮੀਟਿੰਗ ਹੋਣੀ ਹੈ ਔਰ ਉਸ ਦੇ ਵਿੱਚ ਸਾਰੇ ਪਾਰਟੀ ਮੈਂਬਰ ਤਕਰੀਬਨ ਜਿਹੜੇ ਵਿਰੋਧ ਕਰਦੇ ਨੇ, ਉਹਨਾਂ ਨੇ ਅਸਤੀਫੇ ਦੀ ਮੰਗ ਕਰਨੀ ਹੈ। ਪਰ ਕਿਹਾ ਜਾ ਰਿਹਾ ਕਿ ਜਸਟਿਨ ਟਰੂਡੋ ਉਸ ਤੋਂ ਪਹਿਲਾਂ ਅਸਤੀਫਾ ਦੇ ਸਕਦੇ ਨੇ, ਯਾਨੀ ਕਿ ਕੱਲ੍ਹ ਉਹ ਅਸਤੀਫਾ ਦੇ ਸਕਦੇ ਨੇ ਔਰ ਉਸ ਤੋਂ ਬਾਅਦ ਬੁੱਧਵਾਰ ਵਾਲੀ ਮੀਟਿੰਗ ਦੇ ਵਿੱਚ ਉਹ ਸ਼ਾਮਲ ਹੋ ਸਕਦੇ ਨੇ। ਜਸਟਿਨ ਟਰੂਡੋ ਦੀਆਂ ਕਈ ਪਾਲਿਸੀਆਂ, ਸਪੈਸ਼ਲੀ ਜੇ ਕਹੀਏ ਕਿ ਹੈਲਥ ਤੇ ਇਮੀਗ੍ਰੇਸ਼ਨ ਪਾਲਿਸੀਜ਼ ਨੂੰ ਲੈ ਕੇ ਜਿਹੜਾ ਆ ਲਗਾਤਾਰ ਜਸਟਿਨ ਟਰੂਡੋ ਘਿਰੇ ਹੋਏ ਨੇ ਔਰ ਉਹਨਾਂ ਦੀ ਇਸ ਪਾਲਿਸੀ ਤੋਂ ਬਾਅਦ ਉਹਨਾਂ ਦੀ ਕਿਰਕਰੀ ਬਹੁਤ ਹੋਈ ਹੈ, ਪਾਰਟੀ ਦੇ ਅੰਦਰ ਵਿਰੋਧ ਹੋਣਾ ਸ਼ੁਰੂ ਹੋ ਗਿਆ। ਹਾਲਾਂਕਿ ਕਹੀਏ ਕਿ ਨਵੀਂ ਸਰਕਾਰ ਦੇ ਵਿੱਚ ਹੁਣ ਬਹੁਤਾ ਟਾਈਮ ਨਹੀਂ ਹੈਗਾ, ਵੋਟਾਂ ਦੇ ਵਿੱਚ ਬਹੁਤਾ ਟਾਈਮ ਨਹੀਂ ਹੈਗਾ, ਪਰ ਜਸਟਿਨ ਟਰੂਡੋ ਤੋਂ ਪਾਰਟੀ ਲੀਡਰਸ਼ਿਪ ਦੇ ਦੇ ਤੋਂ ਬਤੌਰ ਅਸਤੀਫਾ ਲੈਣਾ ਇੱਕ ਵੱਡੀ ਗੱਲ ਹੈ ਔਰ ਉਦੋਂ ਅਸਤੀਫਾ ਲੈਣਾ ਜਦੋਂ ਪਾਰਟੀ ਦੇ ਅੰਦਰ ਬਹੁਤ ਵੱਡੀ ਬਗਾਵਤ ਹੋਵੇ, ਕਿਉਂਕਿ ਬੁੱਧਵਾਰ ਨੂੰ ਇਹਨਾਂ ਦੀ ਮੀਟਿੰਗ ਹੈ, ਪਾਰਟੀ ਆਲ ਪਾਰਟੀ ਦੀ ਮੀਟਿੰਗ ਹੈ ਔਰ ਉਸ ਮੀਟਿੰਗ ਦੇ ਵਿੱਚ ਕਹਿੰਦੇ ਨੇ ਸੀ ਕਿ ਇਹਨਾਂ ਦੇ ਅਸਤੀਫੇ ਬਾਰੇ ਗੱਲ ਉੱਡਣੀ ਸੀਗੀ ਔਰ ਹੁਣ ਇਹਨਾਂ ਨੇ ਇਸ ਕਰਕੇ ਪਹਿਲਾਂ ਹੀ ਅਸਤੀਫਾ ਦੇ ਦਿੱਤਾ ਔਰ ਉਸ ਤੋਂ ਬਾਅਦ ਇਹ ਬੁੱਧਵਾਰ ਵਾਲੀ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਕੈਨੇਡੀਅਨ ਪੀਐਮ ਜਸਟਿਨ ਟਰੂਡੋ ਜਿਹੜੇ ਨੇ, ਜੇਕਰ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਇੰਡੀਅਨ ਇਕਨੋਮੀ ਜਾਂ ਇੰਡੀਅਨ ਇਮੀਗ੍ਰੇਸ਼ਨ ਨੂੰ ਲੈ ਕੇ ਲਗਾਤਾਰ ਉਹਨਾਂ ਦਾ ਰਵੱਈਆ ਜਿਹੜਾ ਸੀਗਾ ਉਹ ਬਹੁਤ ਕਹੀਏ ਕਿ ਨਾਰਮਲ ਰਿਹਾ ਆ ਔਰ ਬਹੁਤ ਜ਼ਿਆਦੀਆਂ ਛੂਟਾਂ ਵੀ ਸੀਗੀਆਂ ਤੇ ਬੜਾ ਲੀਨੀਐਂਟ ਰਿਹਾ ਸੀਗਾ। ਪਰ ਹੁਣ ਲਗਾਤਾਰ ਕੈਨੇਡਾ ਇਮੀਗ੍ਰੇਸ਼ਨ ਨੇ ਜਿਹੜਾ ਆ ਬਹੁਤ ਸਖਤਾਈਆਂ ਕਰ ਦਿੱਤੀਆਂ ਔਰ ਇਹ ਕਿਹਾ ਗਿਆ ਕਿ ਇਨਫਲੇਸ਼ਨ ਦਾ ਕਾਰਨ ਵੱਧ ਤੋਂ ਵੱਧ ਇਮੀਗ੍ਰੇਟ ਕੈਨੇਡਾ ਸੱਦਣੇ ਵੀ ਆ ਔਰ ਇਹਨਾਂ ਦੀ ਜਿਹੜੀ ਇਕਨੋਮੀ ਪਾਲਿਸੀ ਹੈ ਜਿਹੜੀ ਹੈ ਉਸ ਨੇ ਵੀ ਕੈਨੇਡਾ ਦਾ ਬਹੁਤ ਨੁਕਸਾਨ ਕੀਤਾ। ਇਸੇ ਕਰਕੇ ਇਹਨਾਂ ਦੀ ਆਪਦੀ ਪਾਰਟੀ ਦੇ ਅੰਦਰ ਵੀ ਇਹਨਾਂ ਦੇ ਲਈ ਬਗਾਵਤ ਛਿੜੀ ਹੋਈ ਸੀਗੀ ਔਰ ਉਸੇ ਬਗਾਵਤ ਦੇ ਚੱਲਦਿਆਂ ਹੁਣ ਜਸਟਿਨ ਟਰੂਡੋ ਜਿਹੜੇ ਨੇ ਉਹਨਾਂ ਨੇ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ ਹੈ। ਪਾਰਟੀ ਲੀਡਰਸ਼ਿਪ ਤੋਂ ਅਸਤੀਫਾ ਦੇ ਦੇਣਗੇ, ਸਵੇਰੇ ਐਲਾਨ ਹੋ ਸਕਦਾ ਹੈ, ਕਿਉਂਕਿ ਅੱਜ ਸਾਰੀਆਂ ਜਿਹੜੀਆਂ ਉੱਥੇ ਦੀਆਂ ਅਖਬਾਰਾਂ ਨੇ, ਵੱਡੇ ਮੀਡੀਆ ਅਦਾਰੇ ਨੇ, ਉਹਨਾਂ ਨੇ ਇਹ ਖਬਰ ਨਸ਼ਰ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਜਸਟਿਨ ਟਰੂਡੋ ਅਸਤੀਫਾ ਦੇਣ ਦੇ ਲਈ ਤਿਆਰ ਨੇ। ਪਰ ਗੱਲ ਇਹ ਹੁੰਦੀ ਹੈ ਕਿ ਜਸਟਿਨ ਟਰੂਡੋ ਤੋਂ ਬਾਅਦ ਪਾਰਟੀ ਲੀਡਰ ਕੌਣ ਹੋਏਗਾ? ਕੀ ਇਸ ਵਾਰ ਇਹਨਾਂ ਦੀ ਪਾਰਟੀ ਦਾ ਜਿਹੜਾ ਚਿਹਰਾ ਆ, ਚਿਹਰਾ ਮੋਹਰਾ, ਜਿਹੜਾ ਪੀਐਮ ਚਿਹਰਾ ਆ, ਉਹ ਕੋਈ ਹੋਰ ਹੋ ਸਕਦਾ ਆ ਔਰ ਕੀ ਬੁੱਧਵਾਰ ਵਾਲੀ ਮੀਟਿੰਗ ਦੇ ਵਿੱਚ ਕੋਈ ਹੋਰ ਵੀ ਵੱਡਾ ਐਲਾਨ ਕੀਤਾ ਜਾ ਸਕਦਾ ਹੈ? ਇਹ ਵੀ ਬੜੀ ਵੱਡੀ ਖਬਰ ਆ। ਫਿਲਹਾਲ ਇਹ ਖਬਰ ਦੇ ਨਾਲ ਇਮੀਗ੍ਰੇਸ਼ਨ ਜਾਂ ਇੰਡੀਅਨ ਪਾਲਿਸੀ ਦੇ ਉੱਤੇ ਕੀ ਅਸਰ ਪਏਗਾ, ਇਹ ਵੀ ਦੇਖਣਾ ਹੋਏਗਾ। ਪਰ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਹੈ ਕਿ ਜਸਟਿਨ ਟਰੂਡੋ ਅਸਤੀਫਾ ਦੇਣ ਲਈ ਤਿਆਰ ਨੇ, ਭਲਕੇ ਯਾਨੀ ਕਿ ਸਵੇਰੇ ਕੈਨੇਡਾ ਦੇ ਵਿੱਚ ਅਸਤੀਫਾ ਦੇ ਦੇਣਗੇ।